ਸਰਕਾਰ Great Punjab TV ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਮੌਜੂਦ ਆ ਲੁਧਿਆਣਾ ਅ, ਜਾਮਾ ਮਸਜਿਦ, ਜਿੱਥੇ ਕਿ ਵਕਫ ਬੋਰਡ ਅ, ਦੇ ਅ, ਸੰਬੰਧਿਤ ਜੋ ਇੱਕ ਪਾਰਲੀਮੈਂਟ ਦੇ ਵਿੱਚ ਨਿਯਮਾਂ ਦੇ ਵਿੱਚ ਬਦਲਾਵ ਕੀਤਾ ਗਿਆ ਵਾ, ਉਸ ਤੇ ਰੋਸ ਪ੍ਰਦਰਸ਼ਨ ਦੇ ਵਜੋਂ ਜੋ ਕਿ ਅੱਜ ਕੇਂਦਰ ਸਰਕਾਰ ਦਾ ਪੁਤਲਾ ਸਾੜਿਆ ਜਾਣਾ ਵੈ। ਔਰ ਅ, ਜੋ ਗੱਲਬਾਤ ਵੀ ਕਰਾਂਗੇ ਅ, ਸ਼ਾਹੀ ਇਮਾਮ ਲੁਧਿਆਣਾ ਦੇ ਨਾਲ ਔਰ ਅ, ਜੋ ਜਾਣਕਾਰੀ ਵੀ ਸਾਂਝੀ ਕਰਾਂਗੇ ਕਿ ਵਕਫ ਬੋਰਡ ਦੇ ਵਿੱਚ ਜੋ ਨਿਯਮਾਂ ਦੇ ਵਿੱਚ ਬਦਲਾਵ ਹੋਏ ਨੇ, ਉਸ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਵੱਲੋਂ ਕੀ ਕਹਿਣਾ ਵਾ। ਔਰ ਤਸਵੀਰਾਂ ਸਾਂਝੀਆਂ ਕਰਦੇ ਨੇ ਇਸ ਵਕਤ ਅ, ਜੋ ਕਿ ਜਾਮਾ ਮਸਜਿਦ ਦੀਆਂ। ਇਸ ਵਕਤ ਅਸੀਂ ਇੱਥੇ ਮੌਜੂਦ ਆ ਔਰ ਅ, ਕੁਝ ਹੀ ਦੇਰ ਬਾਅਦ ਜਦ ਅ, ਨਮਾਜ਼ ਅ, ਅਦਾ ਕਰਨ ਤੋਂ ਬਾਅਦ ਜੋ ਕਿ ਜਾਮਾ ਮਸਜਿਦ ਲੁਧਿਆਣਾ ਦੇ ਅ, ਬਾਹਰ ਇਸੇ ਜਗ੍ਹਾ ਤੇ ਅ, ਜੋ ਕਿ ਕੇਂਦਰ ਸਰਕਾਰ ਦਾ ਪੁਤਲਾ ਸਾੜਿਆ ਸਾੜਿਆ ਜਾਵੇਗਾ। ਔਰ ਅ, ਜੋ ਕੇਂਦਰ ਸਰਕਾਰ ਦੇ ਅ, ਨਾ- ਨਾਲ ਜੋ ਰੋਸ਼ ਹੈ ਇਸ ਵਕਤ ਦੇਖਣ ਨੂੰ ਮਿਲ ਰਿਹਾ, ਕਿਉਂਕਿ ਅ, ਜੋ ਕਹਿਣਾ ਹੈ ਕਿ ਜੋ ਬਦਲਾਵ ਕੀਤੇ ਨੇ ਵਕਫ ਬੋਰਡ ਦੇ ਵਿੱਚ, ਬਦਲਾਵ ਜੋ ਕਿ ਅ, ਮੁਸਲਿਮ ਭਾਈਚਾਰੇ ਦੇ ਵੱਲੋਂ ਅ, ਪੁੱਛਗਿੱਛ ਨਹੀਂ ਕੀਤੀ ਗਈ, ਉਸ ਦੇ ਬਾਰੇ ਬਦਲਾਵ ਹੈ ਜੋ ਕਿ ਉਹ ਨਹੀਂ ਹੋਣੇ ਚਾਹੀਦੇ ਸੀਗੇ। ਜੋ ਮੰਗਾਂ ਨੇ ਉਹਨਾਂ ਬਾਰੇ ਵੀ ਜਾਣਕਾਰੀ ਜ਼ਰੂਰ ਹਾਸਲ ਕਰਾਂਗੇ। ਸੋ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਜੋ ਪੁਤਲਾ ਸਾੜਿਆ ਜਾਵੇਗਾ, ਜਲਦ ਹੀ ਇਸੇ ਸਥਾਨ ਦੇ ਉੱਤੇ ਪੁਤਲਾ ਸਾੜਿਆ ਜਾਵੇਗਾ।
ਇਸ ਵਕਫ ਬੋਰਡ ਦਾ ਮੈਂਬਰ ਬਣਾਤੇ ਹੋਏ ਚਾਹੇ ਦੋ ਮਹਿਲਾ ਨੂੰ ਮੌਕਾ ਦਿੱਤਾ ਜਾਊਗਾ, ਤਾਂ ਇਹਨਾਂ ਵੀ ਲੱਗ ਰਿਹਾ ਵੀ ਇਸਲਾਮ।
ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਕਿ ਇਸਲਾਮ ਧਰਮ ਜਿਹੜਾ ਹੈ, ਉਹ ਦੁਨੀਆ ਦਾ ਪਹਿਲਾ ਐਸਾ ਮਜ਼ਹਬ ਹੈ ਜਿਹੜਾ ਔਰਤਾਂ ਦੇ ਸ਼ਕਤੀਕਰਨ ਦੀ ਗੱਲ ਕਰਦਾ ਹੈ। ਅੱਜ ਤੋਂ ਸਾਢੇ ਚੌਦਾਂ ਸੌ ਸਾਲ ਪਹਿਲਾਂ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਜਦ ਇਸ ਦੀ ਸਥਾਪਨਾ ਦਿੱਤੀ ਤੇ ਉਹਨਾਂ ਨੇ ਬੇਟੀ ਨੂੰ ਜਾਇਦਾਦ ਦੇ ਵਿੱਚ ਹਿੱਸੇਦਾਰ ਬਣਾਇਆ, ਜਦ ਕਿ ਬਾਹਰ ਜਿੰਨੇ ਵੀ ਮੁਲਕ ਹੈ, ਸਾਡਾ ਦੇਸ਼ ਵੀ ਹੈ, ਬੇਟੀ ਨੂੰ ਜਾਇਦਾਦ 'ਚ ਹਿੱਸੇਦਾਰੀ ਹੋਣੀ ਦੋ ਹਜ਼ਾਰ ਸੰਨ 'ਚ ਜਾ ਕੇ ਪਾਰਲੀਮੈਂਟ ਨੇ ਦਿੱਤੀ ਹੈ। ਲੇਕਿਨ ਇਸਲਾਮ ਨੇ ਸ਼ੁਰੂ 'ਚ ਹੀ ਕਿਹਾ ਵੀ ਬੇਟੀ ਜਿਹੜੀ ਹੈ ਉਹ ਹਿੱਸੇਦਾਰ ਹੋਏਗੀ। ਤਾਲੀਮ ਦੇ ਮਾਮਲੇ 'ਚ ਵੀ ਕਿਹਾ ਕਿ ਬੇਟੇ ਔਰ ਬੇਟੀ 'ਚ ਕੋਈ ਫਰਕ ਨਾ ਕੀਤਾ ਜਾਵੇ। ਹੁਣ ਪਾਰਲੀਮੈਂਟ ਕਹਿ ਰਹੀ ਹੈ ਕਿ ਵਕਫ ਦਾ ਜਿਹੜਾ ਸੰਚਾਲਨ ਹੋਏਗਾ, ਉਹਦੇ 'ਚ ਦੋ ਔਰਤਾਂ ਹਰੇਕ ਸਟੇਟ ਲੈਵਲ ਦਾ ਜਿਹੜਾ ਵਕਫ ਬੋਰਡ ਹੈ ਉਹਦੇ 'ਚ ਹੋਏਗਾ। ਮੈਂ ਉਹਨਾਂ ਨੂੰ ਇਹ ਯਾਦ ਦਿਲਾਣਾ ਚਾਹੁੰਦਾ, ਜਿੰਨੇ ਵੀ ਲੀਡਰ ਸਾਹਿਬਾਨ ਗੱਲ ਕਰਦੇ ਨੇ, ਕਿ ਆਲਰੇਡੀ ਪਿਛਲੇ ਵੀਹ ਸਾਲ ਤੋਂ ਦੋ ਔਰਤਾਂ ਹਰੇਕ ਵਕਫ ਬੋਰਡ 'ਚ ਮੈਂਬਰ ਹੁੰਦੀਆਂ। ਇਸ ਵੇਲੇ ਵੀ ਪੰਜਾਬ ਵਕਫ ਬੋਰਡ 'ਚ ਦੋ ਔਰਤਾਂ ਮੈਂਬਰ ਜਿਹੜੀਆਂ ਆਲਰੇਡੀ ਚੱਲੀਆਂ ਆ ਰਹੀਆਂ। ਤੇ ਉਹਨਾਂ ਨੇ ਕਿਹਾ ਕਿ ਜੀ ਅਸੀਂ ਵਕਫ ਬੋਰਡ ਦਾ ਪੋਰਟਲ ਕਰ ਦੇਵਾਂਗੇ, ਪੋਰਟਲ ਬਣਾ ਦਾਂਗੇ। ਵਕਫ ਬੋਰਡ ਦਾ ਪੋਰਟਲ ਵੀ ਪਿਛਲੇ ਵੀਹ ਸਾਲ ਤੋਂ ਬਣਿਆ, ਸਾਰੀਆਂ ਜਾਇਦਾਦਾਂ ਆਨਲਾਈਨ, ਜਿੰਨੀਆਂ ਵੀ ਜਾਇਦਾਦਾਂ ਹੈ ਉਹ ਪਹਿਲਾਂ ਤੋਂ ਹੀ ਆਨਲਾਈਨ ਹੈ। ਤੇ ਇਸ ਲਈ ਮੈਂ ਇਹ ਕਹਿਣਾ ਚਾਹੁੰਦਾ, ਬੇਨਤੀ ਇਹ ਕਰਨਾ ਚਾਹੁੰਦਾ ਕਿ ਵਕਫ ਬੋਰਡ ਦਾ ਅਗਰ ਸੰਸ਼ੋਧਨ ਕੀਤਾ ਜਾਣਾ, ਅਗਰ ਐਕਟ ਦੇ ਵਿੱਚ ਕੋਈ ਤਬਦੀਲੀ ਕੀਤੀ ਜਾਣੀ ਹੈ, ਤੇ ਉਹ ਤਬਦੀਲੀ ਐਸੀ ਹੋਵੇ ਜਿਹੜੀ ਮੁਸਲਮਾਨਾਂ ਦੇ ਲਈ ਫਾਇਦੇਮੰਦ ਹੋਵੇ, ਨਾ ਕਿ ਨੁਕਸਾਨ।
ਸਰ, ਇਸ ਬਿੱਲ ਦਾ ਵਿਰੋਧ ਵੱਡੇ ਪੱਧਰ ਦੇ ਉੱਤੇ ਹੋ ਰਿਹਾ, ਲੇਕਿਨ ਤੁਸੀਂ ਕੁਝ ਸਪੈਸੀਫਿਕ ਪੁਆਇੰਟ ਦੱਸੇ ਨੇ, ਜਿਵੇਂ ਕਿ ਨਾਨ ਮੁਸਲਿਮਸ ਨੂੰ ਇਸ ਦੇ ਵਿੱਚ ਐਡ ਕਰਨਾ, ਬਾਕੀ ਪੁਆਇੰਟਸ ਦਾ ਕੀ ਤੁਸੀਂ ਸਮਰਥਨ ਕਰਦੇ ਹੋ?
ਦੇਖੋ, ਬਾਕੀ ਸਾਰੇ ਪੁਆਇੰਟ ਤਾਂ ਪਹਿਲੇ ਵਾਲੇ ਹੀ ਹੈ। ਹੁਣ ਵਕਫ ਬੋਰਡ ਨੇ, ਕਾਨੂੰਨ ਨੇ ਕਿਹਾ ਕਿ ਵਕਫ ਟ੍ਰਿਬਿਊਨਲ ਜਿਹੜਾ ਹੈ, ਟ੍ਰਿਬਿਊਨਲ 'ਚ ਅਗਰ ਤੁਸੀਂ ਮੁਕੱਦਮਾ ਹਾਰ ਜਾਂਦੇ ਹੋ ਤੇ ਦੀਵਾਨੀ ਅਦਾਲਤ 'ਚ ਜਾਓਗੇ, ਤੇ ਵਕਫ ਬੋਰਡ ਦਾ ਪਹਿਲਾਂ ਤੋਂ ਹੀ ਜਿਹੜੇ ਟ੍ਰਿਬਿਊਨਲ ਹਾਰ ਜਾਂਦੇ ਹੋ ਦੀਵਾਨੀਆਂ ਦੇ ਵਿੱਚ ਜਾ ਰਹੇ ਹੈ।
ਜੀ ਜੀ।
ਉਹਨਾਂ ਨੇ ਕਿਹਾ ਮਹਿਲਾਵਾਂ ਨੂੰ ਲੈ ਕੇ ਆਵਾਂਗੇ, ਔਰਤਾਂ ਨੂੰ ਪਹਿਲਾਂ ਤੋਂ ਹੀ ਰੱਖਿਆ ਗਿਆ ਹੈ, ਅਗਰ ਉਹ ਕਿਤੇ ਨਹੀਂ ਹੋਣਗੀਆਂ ਤੇ ਐਤਕੀ ਫਿਰ ਆ ਜਾਣਗੀਆਂ। ਤੇ ਇਸੇ ਤਰ੍ਹਾਂ ਉਹਨਾਂ ਨੇ ਜਿਹੜੀ ਵਕਫ ਦੀ ਗੱਲ ਕੀਤੀ ਕਿ ਵੀ ਡਿਪਟੀ ਕਮਿਸ਼ਨਰ ਜਿਹੜਾ ਮਿਊਟੇਸ਼ਨ ਚੜਾਉਣ ਦੇ ਲਈ ਫੈਸਲਾ ਕਰੇਗਾ, ਤੇ ਆਲਰੇਡੀ ਹੁਣ ਫਿਰ ਫੈਸਲਾ ਕੌਣ ਕਰਦਾ ਪਿਆ?
ਜੀ
ਇਸ ਵੇਲੇ ਵੀ ਤਾਂ ਡੀਸੀ ਕਰਦੇ ਪਏ ਨਾ।
ਜੀ।
ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਅਗਰ ਕੋਈ ਤਬਦੀਲੀ ਲੈ ਕੇ ਆਣੀ ਹੈ ਤੇ ਉਹ ਆਮ ਮੁਸਲਮਾਨਾਂ ਤੋਂ ਉਹਦੀ ਰਾਏ ਜ਼ਰੂਰ ਲਿੱਤੀ ਜਾਵੇ। ਉਹ ਜਿਹਨਾਂ ਲੀਡਰਾਂ ਤੋਂ ਰਾਏ ਲੈਂਦੇ ਪਏ ਆ, ਉਹਨਾਂ ਨੂੰ ਤਾਂ ਆਪ ਨਹੀਂ ਪਤਾ ਕਿ ਵਕਫ ਬੋਰਡ ਹੈ ਕੀ।
ਜੀ।
ਇਮਾਮ ਸਿੰਘ, ਇਤਰਾਜ਼ ਕਿਸ ਗੱਲ ਦਾ ਸੀ? ਗੈਰ ਮੁਸਲਿਮ ਅਹ, ਦੇ ਦੂਸਰੇ ਜਿਹੜੇ ਧਰਮ ਦੇ ਲੋਕ ਸ਼ਾਮਲ ਹੋਗੇ ਜਾਂ ਇਸ ਧਰਮ ਬਾਰੇ, ਇਸ ਇਸਲਾਮ ਬਾਰੇ ਨੌਲੇਜ ਨਾ ਹੋਣਾ?
ਦੇਖੋ, ਮੇਰੀ ਗੱਲ ਸੁਣੋ, ਕੋਈ ਵੀ ਕੱਲਾ ਕੱਲਾ ਵਕਫ ਬੋਰਡ ਹੀ ਨਹੀਂ, ਭਾਰਤ ਦੇ ਵਿੱਚ ਜਿੰਨੇ ਧਰਮ ਨੇ ਉਹਨਾਂ ਦੀ ਜਿੰਨੀਆਂ ਬੜੀ ਸੰਸਥਾਵਾਂ ਨੇ ਉਹ ਗਵਰਨਮੈਂਟ ਤੋਂ ਸਰਟੀਫਾਈ ਸੰਸਥਾਵਾਂ ਸਾਰੀਆਂ ਸੈਮੀ ਗਵਰਨਮੈਂਟ ਸਮਝ ਲਓ, ਜਿਸ ਤਰ੍ਹਾਂ ਐਸ ਵੀ ਜੀ ਸੀ ਹੈ ਜਾਂ ਬੜੇ ਬੜੇ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ 'ਚ ਬੋਰਡ ਬਣੇ ਹੋਏ ਆ, ਉਹਨਾਂ 'ਚ ਬਕਾਇਦਾ ਗਵਰਨਮੈਂਟ ਮੈਂਬਰ ਨਾਮਜ਼ਦ ਕਰਦੀ ਹੈ। ਤੇ ਭਾਰਤ ਦੇ ਆਰਟੀਕਲ ਦੇ ਮੁਤਾਬਿਕ, ਭਾਰਤ ਦੇ ਡੈਮੋਕ੍ਰੈਟਿਕ ਸਿਸਟਮ ਦੇ ਮੁਤਾਬਿਕ ਜਿਹੜਾ ਵੀ ਧਰਮ ਹੁੰਦਾ, ਅਸੀਂ ਜਦ ਉਸ ਧਰਮ ਦੀ ਕੋਈ ਸੰਸਥਾ ਨੂੰ ਕ੍ਰੀਏਟ ਕਰਦੇ ਹਾਂ ਤੇ ਉਹਦਾ ਹੀ ਸੀਈਓ ਲਾਉਂਦੇ, ਉਹਦੇ ਹੀ ਮੈਂਬਰ ਲਾਉਂਦੇ। ਉਹਦੀ ਵਜ੍ਹਾ ਇਹ ਨਹੀਂ ਹੁੰਦੀ ਕਿ ਉਹ ਕੋਈ ਅਲੱਗ ਕੰਮ ਕਰ ਰਿਹਾ, ਉਹਦੀ ਸਿਰਫ ਵਜ੍ਹਾ ਇਹ ਹੁੰਦੀ ਹੈ ਕਿਉਂਕਿ ਜਦ ਮੁਸਲਮਾਨ ਹੈ ਤੇ ਉਹਨੂੰ ਮੁਸਲਮਾਨਾਂ ਦੇ ਧਰਮ ਬਾਰੇ ਪਤਾ ਹੈ, ਹਿੰਦੂ ਹੈ ਤੇ ਉਹਨੂੰ ਹਿੰਦੂ ਮਰਿਆਦਾ ਬਾਰੇ ਪਤਾ ਹੈ, ਸਿੱਖ ਹੈ ਤੇ ਉਹਨੂੰ ਸਿੱਖ ਮਰਿਆਦਾ ਬਾਰੇ ਪਤਾ ਹੈ। ਹੁਣ ਅਗਰ ਵਕਫ ਬੋਰਡ ਦੇ ਵਿੱਚ ਤੁਸੀਂ ਕਿਸੇ ਗੈਰ ਮੁਸਲਿਮ ਨੂੰ ਮੈਂਬਰ ਲਾਓਗੇ, ਉਹਨੂੰ ਪਤਾ ਹੀ ਨਹੀਂ ਹੋਏਗਾ ਵੀ ਮਸਜਿਦ 'ਚ ਕਿਸ ਤਰ੍ਹਾਂ ਜਾਣਾ ਹੈ, ਪੰਜ ਟਾਈਮ ਨਮਾਜ਼ ਕਿਸ ਵੇਲੇ ਹੁੰਦੀ ਹੈ, ਕਬਰਸਤਾਨ ਦੇ ਕੀ ਪ੍ਰੋਟੋਕਾਲਸ ਨੇ, ਮੁਸਲਮਾਨਾਂ ਦੀ ਖਾਨਕਾਹਾਂ ਹੈ ਉਹਨਾਂ ਦੇ ਕੀ ਪ੍ਰੋਟੋਕਾਲਸ ਨੇ, ਮੁਸਲਮਾਨਾਂ ਦੀ ਜ਼ਕਾਤ ਦਾ ਕੀ ਸਿਸਟਮ ਹੈ, ਮੁਸਲਮਾਨਾਂ ਦੇ ਫਿਤਰੇ ਦਾ ਕੀ ਸਿਸਟਮ ਹੈ। ਤੇ ਜ਼ਾਹਿਰ ਜਿਹੀ ਗੱਲ ਹੈ ਕਿ ਜਿਸ ਧਰਮ ਦੀ ਜਿਹੜੀ ਸੰਸਥਾ ਹੈ ਉਸੇ ਧਰਮ ਦੇ ਨੁਮਾਇੰਦੇ ਜਿਹੜੇ ਉਹ ਸਰ- ਲੱਗਣੇ ਤਾਂ ਸਰਕਾਰ ਵੱਲੋਂ ਹੀ ਹੁੰਦੇ, ਜਿਹੜੇ ਉਹ ਵੀ ਲੱਗਣਗੇ। ਜਾਂ ਹੁਣ ਵੀ ਜਿਹੜੇ ਲੋਕ ਵਕਫ ਬੋਰਡ ਦੇ ਮੈਂਬਰ ਬਣਦੇ ਆ ਜਾਂ ਚੇਅਰਮੈਨ ਬਣਦੇ ਆ, ਉਹ ਇਹ ਤਾਂ ਨਹੀਂ ਦੂਸਰੀ ਪਾਰਟੀ ਦੇ ਬਣਨਗੇ, ਉਹ ਤਾਂ ਸੱਤਾ ਪਕਸ਼ ਦੇ ਹੀ ਬਣਨਗੇ ਨਾ। ਲੇਕਿਨ ਅਗਰ ਉਸੇ ਧਰਮ ਦੇ ਹੋਣਗੇ ਤੇ ਉਹਨਾਂ ਨੂੰ ਮਰਿਆਦਾ ਦਾ ਪਤਾ ਹੋਵੇ।
ਦਸ ਨਿਯਮ ਬਦਲਾਅ ਕੀਤੇ ਹੈ, ਤੁਹਾਨੂੰ ਕਿਹੜਾ ਨਿਯਮ ਜਿਹੜਾ ਵੀ ਬਦਲਾਅ ਇਸ ਤੋਂ ਤੁਹਾਨੂੰ ਇਤਰਾਜ਼ ਹੈ? ਕਿਸ ਨਿਯਮ ਦੇ ਇਤਰਾਜ਼ ਹੈ?
ਆਹੀ ਮੈਂ ਜਿਹੜਾ ਮੈਂ ਪਹਿਲਾਂ ਵੀ ਕੱਲ ਵੀ ਪ੍ਰੈਸ ਦੇ ਸਾਥੀਆਂ ਨੂੰ ਕਿਹਾ ਸੀਗਾ ਕਿ ਸੰਸ਼ੋਧਨ ਜਿਹੜਾ ਹੋਇਆ ਉਹ ਤਕਰੀਬਨ ਪੁਰਾਣੇ ਕਾਨੂੰਨ ਹੀ ਦੁਬਾਰਾ ਸਾਹਮਣੇ ਦੁਬਾਰਾ ਲੈ ਕੇ ਆਏ, ਲੇਕਿਨ ਇਹਦੇ ਵਿੱਚ ਇੱਕ ਐਕਟ ਜਿਹੜਾ ਹੈ, ਡਿਪਟੀ ਹੋਮ ਮਿਨਿਸਟਰ ਨੇ ਜਿਹੜਾ ਕਿਹਾ ਕਿ ਅਸੀਂ ਕੁਝ ਪੜ੍ਹੇ ਲਿਖੇ ਐਸੇ ਨਾਨ ਮੁਸਲਿਮਸ ਨੂੰ ਵਿੱਚ ਮੈਂਬਰ ਲੈ ਕੇ ਆਵਾਂਗੇ ਜਿਹੜੇ ਸੁਧਾਰ ਦੀ ਗੱਲ ਕਰਨਗੇ, ਤੇ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਉੱਦਾਂ ਦੇ ਪੜ੍ਹੇ ਲਿਖੇ ਮੁਸਲਮਾਨਾਂ ਨੂੰ ਵਿੱਚ ਲੈ ਕੇ ਆਓ ਜਿਹੜੇ ਸੁਧਾਰ।
ਠੀਕ ਹੈ ਜੀ।